ਕੀ ਪੋਲਿਟਿਕਸ 'ਚ ਐਂਟਰੀ ਲਵੇਗੀ Preity Zinta? ਅਦਾਕਾਰ ਨੇ ਕਰਤਾ ਐਲਾਨ। ਬਾਲੀਵੁੱਡ ਅਦਾਕਾਰ Preity Zinta ਸਨੀ ਦਿਓਲ ਦੀ ਫਿਲਮ ਲਾਹੌਰ 1947 ਨਾਲ ਪਰਦੇ ਤੇ ਵਾਪਸੀ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਨ। ਹਾਲ ਹੀ ਵਿੱਚ ਅਦਾਕਾਰ ਨੇ X ਤੇ ਇੱਕ ਆਸਕ ਮੀ ਸੈਸ਼ਨ ਦਾ ਆਯੋਜਨ ਕੀਤਾ, ਜਿਸ ਵਿੱਚ ਪ੍ਰਸ਼ੰਸਕਾਂ ਨੇ ਉਹਨਾਂ ਤੋਂ ਕਈ ਤਰ੍ਹਾਂ ਦੇ ਸਵਾਲ ਪੁੱਛੇ। ਇਸ ਦੌਰਾਨ ਇੱਕ ਪ੍ਰਸ਼ੰਸਕ ਨੇ ਪ੍ਰੀਤੀ ਤੋਂ ਰਾਜਨੀਤੀ ਵਿੱਚ ਆਉਣ ਬਾਰੇ ਪੁੱਛਿਆ। ਅਦਾਕਾਰ ਨੇ ਇਸ ਦਾ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਉਹਨਾਂ ਨੂੰ ਕਈ ਪਾਰਟੀਆਂ ਤੋਂ ਪੇਸ਼ਕਸ਼ਾਂ ਮਿਲ ਰਹੀਆਂ ਹਨ। ਆਸਕ ਮੀ ਸੈਸ਼ਨ ਦੌਰਾਨ ਇੱਕ ਪ੍ਰਸ਼ੰਸਕ ਨੇ Preity Zinta ਨੂੰ ਪੁੱਛਿਆ, ਡੀਅਰ ਪ੍ਰੀਤੀ, ਤੁਸੀਂ ਸੱਚਮੁੱਚ ਇੱਕ ਸਿਪਾਹੀ ਹੋ, ਤੁਹਾਨੂੰ ਸਲਾਮ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਹਾਂ ਕਿ ਤੁਹਾਡੀ ਰਾਜਨੀਤੀ ਵਿੱਚ ਆਉਣ ਦੀ ਕੋਈ ਯੋਜਨਾ ਹੈ ਜਾਂ ਨਹੀਂ। ਇਸ ਤੇ ਅਦਾਕਾਰ ਨੇ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਨਹੀਂ, ਮੇਰੇ ਲਈ ਕੋਈ ਰਾਜਨੀਤੀ ਨਹੀਂ ਹੈ। ਪਿਛਲੇ ਕੁਝ ਸਾਲਾਂ ਵਿੱਚ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਮੈਨੂੰ ਟਿਕਟਾਂ ਅਤੇ ਰਾਜ ਸਭਾ ਸੀਟ ਦੀ ਪੇਸ਼ਕਸ਼ ਕੀਤੀ ਹੈ, ਪਰ ਮੈਂ ਨਿਮਰਤਾ ਨਾਲ ਇਨਕਾਰ ਕਰ ਦਿੱਤਾ ਹੈ ਕਿਉਂਕਿ ਇਹ ਉਹ ਨਹੀਂ ਹੈ ਜੋ ਮੈਂ ਚਾਹੁੰਦੀ ਹਾਂ। Preity Zinta ਨੇ ਅੱਗੇ ਲਿਖਿਆ, ਮੈਨੂੰ ਸਿਪਾਹੀ ਕਹਿਣਾ ਪੂਰੀ ਤਰ੍ਹਾਂ ਗਲਤ ਨਹੀਂ ਹੈ ਕਿਉਂਕਿ ਮੈਂ ਇੱਕ ਸਿਪਾਹੀ ਦੀ ਧੀ ਹਾਂ ਅਤੇ ਇੱਕ ਸਿਪਾਹੀ ਦੀ ਭੈਣ ਹਾਂ। ਅਸੀਂ ਫੌਜੀ ਬੱਚੇ ਅਤੇ ਫੌਜੀ ਬੱਚੇ ਵੱਖਰੇ ਢੰਗ ਨਾਲ ਬਣਾਏ ਜਾਂਦੇ ਹਨ। ਅਸੀਂ ਉੱਤਰੀ ਭਾਰਤੀ ਜਾਂ ਦੱਖਣੀ ਭਾਰਤੀ ਜਾਂ ਹਿਮਾਚਲੀ ਜਾਂ ਬੰਗਾਲੀ ਨਹੀਂ ਹਾਂ, ਅਸੀਂ ਸਿਰਫ ਭਾਰਤੀ ਹਾਂ। ਇਹੋ ਜਿਹੀਆਂ ਹੋਰ ਅਪਡੇਟ ਸੁਣਨ ਲਈ ਬਣੇ ਰਹੋ city home news ਦੇ ਨਾਲ। ਧੰਨਵਾਦ। ਕੀ ਪੋਲਿਟਿਕਸ 'ਚ ਐਂਟਰੀ ਲਵੇਗੀ Preity Zinta? ਅਦਾਕਾਰ ਨੇ ਕਰਤਾ ਐਲਾਨ। ਬਾਲੀਵੁੱਡ ਅਦਾਕਾਰ Preity Zinta ਸਨੀ ਦਿਓਲ ਦੀ ਫਿਲਮ ਲਾਹੌਰ 1947 ਨਾਲ ਪਰਦੇ ਤੇ ਵਾਪਸੀ ਕਰਨ ਲਈ ਪੂਰੀ ਤਰ੍ਹਾਂ ਤਿਆਰ ਹਨ। ਹਾਲ ਹੀ ਵਿੱਚ ਅਦਾਕਾਰ ਨੇ X ਤੇ ਇੱਕ ਆਸਕ ਮੀ ਸੈਸ਼ਨ ਦਾ ਆਯੋਜਨ ਕੀਤਾ, ਜਿਸ ਵਿੱਚ ਪ੍ਰਸ਼ੰਸਕਾਂ ਨੇ ਉਹਨਾਂ ਤੋਂ ਕਈ ਤਰ੍ਹਾਂ ਦੇ ਸਵਾਲ ਪੁੱਛੇ। ਇਸ ਦੌਰਾਨ ਇੱਕ ਪ੍ਰਸ਼ੰਸਕ ਨੇ ਪ੍ਰੀਤੀ ਤੋਂ ਰਾਜਨੀਤੀ ਵਿੱਚ ਆਉਣ ਬਾਰੇ ਪੁੱਛਿਆ। ਅਦਾਕਾਰ ਨੇ ਇਸ ਦਾ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਉਹਨਾਂ ਨੂੰ ਕਈ ਪਾਰਟੀਆਂ ਤੋਂ ਪੇਸ਼ਕਸ਼ਾਂ ਮਿਲ ਰਹੀਆਂ ਹਨ। ਆਸਕ ਮੀ ਸੈਸ਼ਨ ਦੌਰਾਨ ਇੱਕ ਪ੍ਰਸ਼ੰਸਕ ਨੇ Preity Zinta ਨੂੰ ਪੁੱਛਿਆ, ਡੀਅਰ ਪ੍ਰੀਤੀ, ਤੁਸੀਂ ਸੱਚਮੁੱਚ ਇੱਕ ਸਿਪਾਹੀ ਹੋ, ਤੁਹਾਨੂੰ ਸਲਾਮ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਹਾਂ ਕਿ ਤੁਹਾਡੀ ਰਾਜਨੀਤੀ ਵਿੱਚ ਆਉਣ ਦੀ ਕੋਈ ਯੋਜਨਾ ਹੈ ਜਾਂ ਨਹੀਂ। ਇਸ ਤੇ ਅਦਾਕਾਰ ਨੇ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਨਹੀਂ, ਮੇਰੇ ਲਈ ਕੋਈ ਰਾਜਨੀਤੀ ਨਹੀਂ ਹੈ। ਪਿਛਲੇ ਕੁਝ ਸਾਲਾਂ ਵਿੱਚ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਮੈਨੂੰ ਟਿਕਟਾਂ ਅਤੇ ਰਾਜ ਸਭਾ ਸੀਟ ਦੀ ਪੇਸ਼ਕਸ਼ ਕੀਤੀ ਹੈ, ਪਰ ਮੈਂ ਨਿਮਰਤਾ ਨਾਲ ਇਨਕਾਰ ਕਰ ਦਿੱਤਾ ਹੈ ਕਿਉਂਕਿ ਇਹ ਉਹ ਨਹੀਂ ਹੈ ਜੋ ਮੈਂ ਚਾਹੁੰਦੀ ਹਾਂ। Preity Zinta ਨੇ ਅੱਗੇ ਲਿਖਿਆ, ਮੈਨੂੰ ਸਿਪਾਹੀ ਕਹਿਣਾ ਪੂਰੀ ਤਰ੍ਹਾਂ ਗਲਤ ਨਹੀਂ ਹੈ ਕਿਉਂਕਿ ਮੈਂ ਇੱਕ ਸਿਪਾਹੀ ਦੀ ਧੀ ਹਾਂ ਅਤੇ ਇੱਕ ਸਿਪਾਹੀ ਦੀ ਭੈਣ ਹਾਂ। ਅਸੀਂ ਫੌਜੀ ਬੱਚੇ ਅਤੇ ਫੌਜੀ ਬੱਚੇ ਵੱਖਰੇ ਢੰਗ ਨਾਲ ਬਣਾਏ ਜਾਂਦੇ ਹਨ। ਅਸੀਂ ਉੱਤਰੀ ਭਾਰਤੀ ਜਾਂ ਦੱਖਣੀ ਭਾਰਤੀ ਜਾਂ ਹਿਮਾਚਲੀ ਜਾਂ ਬੰਗਾਲੀ ਨਹੀਂ ਹਾਂ, ਅਸੀਂ ਸਿਰਫ ਭਾਰਤੀ ਹਾਂ। ਇਹੋ ਜਿਹੀਆਂ ਹੋਰ ਅਪਡੇਟ ਸੁਣਨ ਲਈ ਬਣੇ ਰਹੋ city home news ਦੇ ਨਾਲ। ਧੰਨਵਾਦ।